ਜ਼ਹਿਰ ਦਿੱਤਾ ਗਿਆ ਸਾਡੀ ਕੁੜੀ ਨੂੰ, ਇਹ ਬਾਬਾ dhadrianwale ਦੇ ਦੁਆਰਾ ਦਿੱਤਾ ਗਿਆ।
ਇਨਵੈਸਟੀਗੇਸ਼ਨ ਹੋਣੀ ਹੈ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ।
ਵਿੱਚ 12 ਸਾਲ ਤੋਂ ਪਰਿਵਾਰ ਸਿਰਫ ਤੇ ਸਟਰਗਲ ਕਰ ਰਿਹਾ ਕਿ ਉਹਨਾਂ ਦੀ ਕਿਤੇ ਲੀਗਲ ਸੁਣਵਾਈ ਹੋਵੇ, ਕਿਉਂਕਿ ਇਹਦੇ ਵਿੱਚ ਜਿਹੜੀ ਅਪੋਜ਼ਿਟ ਅਕਿਊਜ਼ ਹੈ ਬਾਬਾ dhadrianwala, ਉਹ ਇੱਕ ਬਿਗ ਪਰਸਨੈਲਿਟੀ ਹੈ।
ਉਦੋਂ ਕਿਹਾ ਸੀ ਕੋਈ ਕਾਰਵਾਈ ਨਹੀਂ ਕਰਾਉਣੀ, ਕਿਉਂਕਿ ਜਿੰਨੀ ਹੋਣੀ ਸੀ ਹੋ ਗਈ ਸੀ। ਸੁਸਾਈਡ ਵਿੱਚ ਕਿਸੇ ਉੱਤੇ ਕਤਲ ਦਾ ਮਾਮਲਾ ਦਰਜ ਨਹੀਂ ਸੀ ਹੋ ਸਕਦਾ। ਪਰ ਹੁਣ ਉਹ ਹਾਈ ਕੋਰਟ ਗਏ ਤੇ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਵੀ FIR ਕਰਕੇ ਜਾਂਚ ਕਰੋ।
12 ਸਾਲ ਪਹਿਲਾਂ ਕਤਲ ਤੇ ਰੇਪ, ਫਸਿਆ ਕੌਣ? Ranjeet Singh Dhadariya wala। ਮਾਮਲਾ ਸਾਹਮਣੇ ਆਇਆ ਹੈ Ranjeet Singh Dhadariya wala ਨੂੰ ਲੈ ਕੇ। ਬੀਤੇ ਦਿਨੀ ਹਾਈ ਕੋਰਟ ਦੇ ਵਿੱਚ ਇੱਕ ਸੁਣਵਾਈ ਹੁੰਦੀ ਹੈ, ਜਿਸ ਦੇ ਵਿੱਚ dhadrianwala ਦੇ ਖਿਲਾਫ ਇੱਕ ਰੇਪ ਤੇ ਦੂਸਰਾ ਕਤਲ ਦੇ ਤਹਿਤ FIR ਦਰਜ ਕਰ ਲਈ ਜਾਂਦੀ ਹੈ। ਪਰ ਅੱਜ ਜਾਣਾਂਗੇ ਕਿ ਪੂਰਾ ਮਸਲਾ ਕੀ ਸੀ। 12 ਸਾਲ ਪਹਿਲਾਂ 22 ਅਪ੍ਰੈਲ 2012 ਦੇ ਵਿੱਚ ਇੱਕ ਲੜਕੀ ਜਿਸ ਦੀ ਉਮਰ ਮਹਿਜ਼ 28 ਸਾਲ ਸੀ, ਉਸ ਦੀ ਮੌਤ ਹੁੰਦੀ ਹੈ ਤੇ ਲਾਸ਼ ਮਿਲਦੀ ਹੈ dhadrianwala ਦੇ ਡੇਰੇ ਦੇ ਵਿੱਚੋਂ, ਤੇ ਜਿਸ ਤੋਂ ਬਾਅਦ ਇੱਕ ਇਨਕੁਆਇਰੀ ਬੈਠਦੀ ਹੈ। ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਸਾਹਮਣੇ ਆਉਂਦਾ ਹੈ ਪੋਸਟਮਾਰਟਮ ਦੇ ਵਿੱਚ ਕਿ ਲੜਕੀ ਨੇ ਜ਼ਹਿਰ ਲਿਆ ਸੀ, ਜ਼ਹਿਰ ਦਿੱਤਾ ਗਿਆ ਸੀ। ਇਹ ਸਵਾਲ ਹਾਲੇ ਵੀ ਖੜੇ ਹੋਏ ਨੇ, ਪਰ ਉਸ ਸਮੇਂ 176 ਦੇ ਤਹਿਤ, ਜੋ ਕਿ dhadrianwala ਦੇ ਵਕੀਲ ਦਾ ਕਹਿਣਾ ਹੈ ਕਿ 176 ਦੇ ਤਹਿਤ ਪਰਿਵਾਰ ਦੇ ਵੱਲੋਂ ਇਹ ਕੇਸ ਵਾਪਸ ਲੈ ਲਿਆ ਗਿਆ ਸੀ ਕਿ ਸਾਨੂੰ ਕੋਈ ਵੀ ਕਾਰਵਾਈ ਨਹੀਂ ਚਾਹੀਦੀ। ਪਰ ਅੱਜ ਤੋਂ ਇੱਕ ਮਹੀਨਾ ਪਹਿਲਾਂ ਉਸੇ ਲੜਕੀ ਦਾ ਭਰਾ ਹਾਈ ਕੋਰਟ ਦਾ ਰੁਖ ਕਰਦਾ ਹੈ। ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ। ਉਸ ਪਟੀਸ਼ਨ ਦੇ ਵਿੱਚ ਜੋ ਕੁਝ ਲਿਖਿਆ ਜਾਂਦਾ ਹੈ ਉਹ ਸੱਚਮੁੱਚ ਹੈਰਾਨ ਕਰ ਦੇਣ ਵਾਲਾ ਹੁੰਦਾ ਹੈ, ਕਿਉਂਕਿ ਉਸ ਦੇ ਵਿੱਚ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਜਾਂਦੇ ਨੇ Ranjeet Singh Dhadariya wala ਤੇ, ਪਹਿਲਾਂ ਰੇਪ ਤੇ ਫਿਰ ਕਤਲ। ਸਿੱਧੇ ਤੌਰ ਤੇ ਪਟੀਸ਼ਨ 'ਚ ਲਿਖਿਆ ਗਿਆ ਕਿ dhadrianwala ਦੇ ਵੱਲੋਂ ਉਸ ਲੜਕੀ ਦਾ ਰੇਪ ਕੀਤਾ ਗਿਆ, ਇਸ ਤੋਂ ਬਾਅਦ ਪੋਇਜ਼ਨ ਦੇ ਕੇ ਉਸ ਨੂੰ ਮਾਰ ਦਿੱਤਾ ਗਿਆ ਤੇ ਲਾਸ਼ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ 2012 ਦੇ ਵਿੱਚ। ਇੱਕ ਵਾਰ ਮਾਮਲਾ 2012 'ਚ ਟਲ ਗਿਆ, ਪਰ ਹੁਣ ਫਿਰ ਤੋਂ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ। ਕੱਲ੍ਹ ਦੀ ਸੁਣਵਾਈ ਤੋਂ ਪਹਿਲਾਂ ਇੱਕ ਸੁਣਵਾਈ ਹੁੰਦੀ ਹੈ, ਜਿਸ ਦੇ ਵਿੱਚ ਹਾਈ ਕੋਰਟ ਝਾੜ ਪਾਉਂਦੀ ਹੈ Punjab ਪੁਲਿਸ ਨੂੰ, DGP Punjab ਨੂੰ ਕਿ ਲੀਗਲ ਕਾਰਵਾਈ ਇੰਨੇ ਲੰਬੇ ਸਮੇਂ ਤੋਂ ਇਸ ਮਾਮਲੇ ਨੂੰ ਲੈ ਕੇ ਕਿਉਂ ਨਹੀਂ ਹੋਈ, ਕਿਉਂਕਿ ਰੇਪ ਦਾ ਕੇਸ ਹੈ, ਡੇਰੇ ਦੇ ਨਾਲ ਜੁੜਿਆ ਹੋਇਆ ਕੇਸ ਹੈ, ਹਾਲੇ ਤੱਕ ਇਸ ਪੂਰੇ ਕੇਸ ਨੂੰ ਲੈ ਕੇ ਕਿਉਂ ਨਹੀਂ ਕੋਈ ਤਹਿ ਸਾਹਮਣੇ ਆਈ। ਇੱਕ ਪਾਸੇ ਵਕੀਲ ਦਾ ਕਹਿਣਾ ਹੈ, ਜੋ ਕਿ ਉਸ ਲੜਕੀ ਦੀ ਵਕੀਲ ਹੈ, ਜੋ ਕਿ 12 ਸਾਲ ਪਹਿਲਾਂ ਹੀ ਮੌਤ ਦੇ ਘਾਟ ਉਤਾਰ ਦਿੱਤੀ ਲੜਕੀ ਹੈ, ਉਸ ਦੀ ਵਕੀਲ ਦਾ ਕਹਿਣਾ ਹੈ ਕਿ ਉਸ ਲੜਕੀ ਨੂੰ ਕੁਝ ਅਜਿਹੀਆਂ ਚੀਜ਼ਾਂ ਪਤਾ ਚੱਲ ਗਈਆਂ ਸੀ ਡੇਰੇ ਬਾਰੇ ਜੋ ਕੋਈ ਨਹੀਂ ਜਾਣਦਾ ਸੀ।
ਕਿ ਕੀ ਕੁਝ ਉੱਥੇ ਕੁੜੀਆਂ ਨਾਲ ਹੁੰਦਾ ਹੈ, ਕੀ ਕੁਝ ਉੱਥੇ ਕੁੜੀਆਂ ਨੂੰ ਸਹਿਣਾ ਪੈਂਦਾ ਹੈ, ਜਿਸ ਕਾਰਨ ਉਹ ਲੜਕੀ ਨੇ ਇੱਕ ਮੋਰਚਾ ਵਿੱਢਿਆ, ਪ੍ਰੋਟੈਸਟ ਕੀਤਾ। ਉਸਦੀ ਜ਼ਬਾਨ ਬੰਦ ਕਰਨ ਦੇ ਲਈ ਉਹਦੇ ਨਾਲ ਰੇਪ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਪਰ ਪੋਸਟਮਾਰਟਮ ਦੇ ਵਿੱਚ ਜੋ ਚੀਜ਼ ਸਾਹਮਣੇ ਆਉਂਦੀ ਹੈ ਕਿ ਉਸ ਦਾ ਸਿਰਫ ਕਤਲ ਹੋਇਆ ਹੈ, ਕਤਲ ਵੀ ਨਹੀਂ ਹੋਇਆ, ਇਹ ਕਹਿਣਾ ਹੈ dhadrianwale ਦਾ। ਪਹਿਲਾਂ ਬਿਆਨ ਸੁਣਾਉਣੇ ਆ ਤੁਹਾਨੂੰ ਉਸ ਵਕੀਲ ਦਾ ਜੋ ਕਿ ਉਸ ਪਰਿਵਾਰ ਨੂੰ 12 ਸਾਲ ਬਾਅਦ ਇਨਸਾਫ ਦਿਵਾ ਸਕੀ।
ਜੀ, ਪੂਰਾ ਮਾਮਲਾ ਸੀ ਕਿ 2012 ਚ ਇੱਕ ਕੁੜੀ ਦੀ ਸਸਪੀਸ਼ੀਅਸ ਹਾਲਾਤਾਂ ਦੇ ਵਿੱਚ ਮੌਤ ਹੋਈ ਸੀ, ਜਿਹੜੀ ਕਿ ਮੌਤ ਡੇਰਾ ਪਰਮੇਸ਼ਵਰ ਦਵਾਰ 'ਚ ਹੋਈ ਸੀ। ਤੇ ਇਹਦੇ 'ਚ ਪਰਿਵਾਰ ਦੇ ਐਲੀਗੇਸ਼ਨ ਸੀ ਕਿ ਇਹ ਜਿਹੜਾ ਜ਼ਹਿਰ ਦਿੱਤਾ ਗਿਆ ਸਾਡੀ ਕੁੜੀ ਨੂੰ, ਇਹ ਬਾਬਾ dhadrianwale ਦੇ ਦੁਆਰਾ ਦਿੱਤਾ ਗਿਆ। ਔਰ ਉਹਦੀ ਜਿਹੜੀ ਡਾਈਂਗ ਡੈਕਲੇਰੇਸ਼ਨ ਸੀਗੀਆਂ ਕੁੜੀ ਦੀਆਂ ਮਰਦੇ ਟਾਈਮ, ਜਿਹੜੇ ਉਹਨੇ ਆਪਣੇ ਪਰਿਵਾਰ ਨੂੰ ਦੱਸਿਆ, ਔਰ ਉਹ ਵੀ ਇਹੀ ਦੱਸਿਆ ਸੀ ਕਿ ਮੈਨੂੰ ਜ਼ਹਿਰ ਦੇ ਕੇ ਮੈਨੂੰ ਦਰਵਾਜ਼ੇ ਤੋਂ ਬਾਹਰ ਸੁੱਟ ਦਿੱਤਾ ਗਿਆ। ਤੇ ਆਹ ਸਭ ਕਰਕੇ ਪਰਿਵਾਰ ਵਾਲੇ ਚਾਹੁੰਦੇ ਸੀ ਕਿ ਜਿਹੜਾ ਅਕਿਊਜ਼ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇਹਦੇ ਵਿੱਚ 12 ਸਾਲ ਤੋਂ ਪਰਿਵਾਰ ਸਿਰਫ ਤੇ ਸਟਰਗਲ ਕਰ ਰਿਹਾ ਕਿ ਉਹਨਾਂ ਦੀ ਕਿਤੇ ਲੀਗਲ ਸੁਣਵਾਈ ਹੋਵੇ, ਕਿਉਂਕਿ ਇਹਦੇ ਵਿੱਚ ਜਿਹੜੀ ਅਪੋਜ਼ਿਟ ਅਕਿਊਜ਼ ਹੈ ਬਾਬਾ dhadrianwala, ਉਹ ਇੱਕ ਬਿਗ ਪਰਸਨੈਲਿਟੀ ਹੈ, ਕਿਉਂਕਿ ਉਹਦੇ ਨੰਬਰ ਆਫ ਇਨਫਲੂਐਂਸਰਸ ਨੇ ਆਪਣੇ ਇਸ ਦੇਸ਼ ਦੇ ਵਿੱਚ, ਜਿਹਦੇ ਕਰਕੇ ਪੁਲਿਸ ਪ੍ਰਸ਼ਾਸਨ ਤੇ ਨੇ ਇਹ ਮਾਮਲਾ ਉਹ ਗਰੀਬ ਪੂਅਰ ਫੈਮਿਲੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਅੱਜ 12 ਸਾਲ ਬਾਅਦ ਜਦੋਂ ਆਨਰੇਬਲ ਚੀਫ ਜਸਟਿਸ ਦੇ ਸੰਗਿਆਨ 'ਚ ਇਹ ਮਾਮਲਾ ਲਿਆਂਦਾ ਗਿਆ ਤੇ ਉਹਨਾਂ ਨੇ ਇਹਦੇ ਵਿੱਚ ਦੇਖਿਆ ਕਿ ਲੀਗਲ ਕੋਤਾਹੀਆਂ ਵਰਤੀਆਂ ਗਈਆਂ ਨੇ ਤੇ ਉਹਦੇ ਵਿੱਚ ਜਵਾਬਦਾਹੀ ਦੇਣ ਨੂੰ ਕਿਹਾ, ਜਿਸ ਜਵਾਬ ਦੇ ਤਹਿਤ ਅੱਜ FIR lodge ਕਰ ਦਿੱਤੀ ਗਈ ਹੈ।
ਤਾਂ ਇਸ ਵਕੀਲ ਦਾ ਕਹਿਣਾ ਹੈ ਕਿ ਉਸ ਲੜਕੀ ਦਾ ਕਤਲ ਕਰ ਦਿੱਤਾ ਗਿਆ ਤੇ ਪਰਿਵਾਰ ਦਾ ਇਸ ਦੇ ਵਿੱਚ ਕਹਿਣਾ ਸੀ ਕਿ ਸਾਡੀ ਲੜਕੀ ਦੇ ਨਾਲ ਰੇਪ ਹੋਇਆ ਸੀ। ਤਾਂ ਇਸ ਮਾਮਲੇ ਦੇ ਉੱਤੇ ਇੱਕ ਬਿਆਨ ਸਾਹਮਣੇ ਆਉਂਦਾ ਏ Ranjeet Singh Dhadrianwale ਦਾ। ਇਹ ਪੂਰੀ ਖਬਰਾਂ ਨੂੰ ਦੇਖਦੇ ਹੋਏ ਉਹਨਾਂ ਦਾ ਬਿਆਨ ਸਾਹਮਣੇ ਆਇਆ ਕਿ ਮੈਂ ਬਿਲਕੁਲ ਬੇਕਸੂਰ ਹਾਂ, ਮੇਰਾ ਕਿਤੇ ਵੀ ਕੋਈ ਕਸੂਰ ਨਹੀਂ ਆ ਤੇ ਮੈਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਹੁਤ ਦੂਰ ਆ, ਪਰ ਫਿਰ ਵੀ ਮੈਂ ਪੁਲਿਸ ਦੀ 200% ਇਨਕੁਆਇਰੀ ਦੇ ਵਿੱਚ ਸਾਥ ਦੇਵਾਂਗਾ। ਤੇ ਉਸ ਦਾ ਕਹਿਣਾ ਹੈ ਕਿ ਅੱਜ ਤੋਂ 12 ਸਾਲ ਪਹਿਲਾਂ ਜਦੋਂ ਇਹ ਮਾਮਲਾ ਆਇਆ ਸੀ, ਉਦੋਂ ਉਸ ਲੜਕੀ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਸੀ ਤੇ 2012 ਦੇ ਵਿੱਚ ਹੀ ਲੜਕੀ ਦੇ ਪਰਿਵਾਰ ਦੇ ਵੱਲੋਂ ਉਹ ਮਾਮਲਾ ਉੱਥੇ ਹੀ ਠੱਪ ਕਰ ਦਿੱਤਾ ਗਿਆ ਸੀ। ਪਰ ਹੁਣ ਫੇਰ ਪਰਿਵਾਰ ਜਿਹੜਾ ਏ ਉਹ ਪਹੁੰਚਿਆ ਏ ਹਾਈ ਕੋਰਟ ਤੇ ਜੋ ਵੀ ਹਾਈ ਕੋਰਟ ਦੇ ਆਦੇਸ਼ ਹੋਣਗੇ ਮੈਂ ਉਹਨਾਂ ਦੀ ਪਾਲਣਾ ਕਰਾਂਗਾ। ਤੁਸੀਂ ਵੀ ਸੁਣੋ dhadrianwale ਦਾ ਇਹ ਪੂਰਾ ਬਿਆਨ।
ਇੱਕ ਨਿਊਜ਼ ਸਾਰੇ ਪਾਸੇ ਚੱਲ ਰਹੀ ਹੈ ਕਿ bhai ranjit singh ਉੱਤੇ ਰੇਪ ਦਾ, ਕਤਲ ਦਾ ਮਾਮਲਾ ਦਰਜ ਕੀਤਾ ਗਿਆ। ਇਹ ਨਿਊਜ਼ ਹੈ ਹੀ ਇਦਾਂ ਦੀ ਹੈ, ਸਭ ਨੂੰ ਹੈਰਾਨ ਕਰਦੀ ਹੈ। ਮੈਨੂੰ ਵਿਰੋਧ ਕਰਨ ਵਾਲੇ ਖੁਸ਼ ਹੁੰਦੇ ਨੇ, ਪਿਆਰ ਕਰਨ ਵਾਲਿਆਂ ਦਾ ਕਿਤੇ ਨਾ ਕਿਤੇ ਦਿਲ ਦੁਖਦਾ ਹੈ, ਹੈਰਾਨ ਵੀ ਹੁੰਦੇ ਨੇ ਤੇ ਮੈਂ ਖੁਦ ਵੀ ਬਹੁਤ ਹੈਰਾਨ ਹੋਇਆ। ਇਸ ਤਰ੍ਹਾਂ ਦਾ ਮਾਮਲਾ, ਇਸ ਤਰ੍ਹਾਂ ਦਾ ਇਲਜ਼ਾਮ ਜਿਹੜਾ ਉਹ ਮੇਰੇ ਤੇ ਲੱਗਿਆ। ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਹਾਂ, ਇਹਨੂੰ ਟਾਈਮ ਲੱਗ ਸਕਦਾ ਹੈ, ਕੁਝ ਦਿਨ, ਕੁਝ ਮਹੀਨੇ ਲੱਗ ਸਕਦੇ ਨੇ, ਪਰ ਇਹ ਕਲੀਅਰ ਹੋ ਜਾਏਗਾ ਵੀ ਇਹ ਇਲਜ਼ਾਮ ਹੈ। ਮੇਰੀ ਅੱਜ ਦੀ ਵੀਡੀਓ ਤੁਸੀਂ ਸਾਂਭ ਕੇ ਰੱਖਿਓ, ਕਿਉਂਕਿ ਇਨਵੈਸਟੀਗੇਸ਼ਨ ਹੋਣੀ ਹੈ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਮਾਣਯੋਗ ਹਾਈ ਕੋਰਟ ਦੇ ਕੋਲ ਪਰਿਵਾਰ ਗਿਆ। 13 ਸਾਲ ਪਹਿਲਾਂ ਗੇਟ ਦੇ ਅੱਗੇ ਸੁਸਾਈਡ ਲੜਕੀ ਨੇ ਕੀਤਾ ਸੀ। ਮਾਮਲਾ ਕਲੋਜ਼ ਹੋ ਗਿਆ, ਸਾਰਾ ਕੁਝ ਉਹਦਾ ਇਨਵੈਸਟੀਗੇਸ਼ਨ ਹੋਈ ਉਸ ਵੇਲੇ ਵਿੱਚ। ਤੇ ਹੁਣ ਉਹਨਾਂ ਨੇ ਦੁਬਾਰਾ, ਉਦੋਂ ਕਿਹਾ ਸੀ ਕੋਈ ਕਾਰਵਾਈ ਨਹੀਂ ਕਰਾਉਣੀ ਕਿਉਂਕਿ ਜਿੰਨੀ ਹੋਣੀ ਸੀ ਹੋ ਗਈ ਸੀ, ਸੁਸਾਈਡ ਵਿੱਚ ਕਿਸੇ ਉੱਤੇ ਕਤਲ ਦਾ ਮਾਮਲਾ ਦਰਜ ਨਹੀਂ ਸੀ ਹੋ ਸਕਦਾ। ਪਰ ਹੁਣ ਉਹ ਹਾਈ ਕੋਰਟ ਗਏ ਤੇ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਵੀ FIR ਕਰਕੇ ਜਾਂਚ ਕਰੋ। FIR ਹੋਈ ਹੈ ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਇਨਵੈਸਟੀਗੇਸ਼ਨ ਪੁਲਿਸ ਨੇ, ਪ੍ਰਸ਼ਾਸਨ ਨੇ ਕਰਨੀ ਹੈ। ਤੇ ਮੈਂ ਆਪ ਸਾਰਿਆਂ ਸਾਹਮਣੇ ਬੇਨਤੀ ਕਰ ਰਿਹਾ, ਚਾਹੇ ਉਹ ਮੈਨੂੰ ਬੁਲਾ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੇਰੇ ਕੋਲ ਆ ਕੇ ਇਨਵੈਸਟੀਗੇਸ਼ਨ ਕਰ ਲੈਣ, ਚਾਹੇ ਮੈਨੂੰ ਲਿਜਾ ਕੇ ਇਨਵੈਸਟੀਗੇਸ਼ਨ ਕਰ ਲੈਣ, ਕਿਸੇ ਵੀ ਤਰ੍ਹਾਂ ਦੀ ਇਨਵੈਸਟੀਗੇਸ਼ਨ ਇਸ ਕੇਸ ਵਿੱਚ ਹੋਏਗੀ, ਮੈਂ, ਸਾਡਾ ਸਾਰਾ ਪਰਮੇਸ਼ਰ ਦਵਾਰ ਦਾ ਜਥਾ, ਸਾਰੇ ਅਸੀਂ ਇਹਦੇ ਵਿੱਚ ਪੂਰਾ ਸਹਿਯੋਗ ਕਰਾਂਗੇ। 1% ਨਹੀਂ, 200% ਅਸੀਂ ਸੱਚ ਕਹਿ ਰਹੇ ਹਾਂ ਕਿ ਕਿਸੇ ਤਰ੍ਹਾਂ ਦਾ ਵੀ ਸਾਡਾ ਇਹਦੇ ਵਿੱਚ ਕਸੂਰ ਨਹੀਂ ਨਿਕਲੇਗਾ। ਪੋਸਟਮਾਰਟਮ ਦੀ ਰਿਪੋਰਟ ਵਿੱਚ ਕੁਝ ਵੀ ਨਹੀਂ ਹੈਗਾ, ਕੋਈ ਰੇਪ ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਉਹਨਾਂ ਦੇ ਅੰਦਰ ਇੱਕ ਡਾਊਟ ਹੈ ਫੈਮਿਲੀ ਦੇ, ਕਿਤੇ ਸਾਡੀ ਬੱਚੀ ਨਾਲ ਇਦਾਂ ਤਾਂ ਨਹੀਂ ਸੀ ਹੋਇਆ, ਤੇ ਉਹਨਾਂ ਨੂੰ ਆਪਣਾ ਡਾਊਟ ਕਲੀਅਰ ਕਰਨਾ ਚਾਹੀਦਾ ਹੈ। ਚੰਗੀ ਗੱਲ ਹੈ, ਹਾਈ ਕੋਰਟ ਨੇ ਕਿਹਾ ਕਿ ਜਾਂਚ ਕਰ ਲਓ, FIR ਕਰਕੇ ਜਾਂਚ ਕਰ ਲਓ। ਸੋ ਹੈਰਾਨੀ ਜਿੱਥੇ ਤੁਹਾਨੂੰ ਸਾਰਿਆਂ ਨੂੰ ਹੈ, ਉੱਥੇ ਮੈਨੂੰ ਵੀ ਹੈ। ਇਦਾਂ ਦਾ ਜਦੋਂ ਕੇਸ ਕਿਸੇ ਤੇ ਵੀ ਬਣਦਾ ਤੇ ਇੱਕਦਮ ਹੈਰਾਨ ਹੋ ਜਾਈਦਾ। ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਕੁਝ ਦਿਨ ਹੋ ਸਕਦਾ ਕੁਝ ਮਹੀਨੇ ਸਾਨੂੰ ਵੇਟ ਕਰਨੀ ਪਵੇ ਤੇ ਆਪਣੇ ਆਪ ਸੱਚ ਸਾਹਮਣੇ ਆ ਜਾਏਗਾ। ਮੈਨੂੰ ਹਾਈ ਕੋਰਟ ਉੱਤੇ ਵੀ ਤੇ ਨਾਲ Punjab ਪੁਲਿਸ ਦੇ ਉੱਤੇ ਵੀ ਪੂਰਨ ਭਰੋਸਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ। ਪਰਮੇਸ਼ਰ ਦਵਾਰ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਗੇਟ ਦੇ ਅੱਗੇ ਉਹਨੇ ਲੜਕੀ ਨੇ ਸੁਸਾਈਡ ਕੀਤਾ ਸੀ ਤੇ ਆਪਣੇ ਆਪ ਆਉਣ ਵਾਲੇ ਦਿਨਾਂ 'ਚ ਇਹ ਗੱਲ ਕਲੀਅਰ ਹੋ ਜਾਏਗੀ। 1% ਵੀ ਮੇਰਾ 1% ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਕਸੂਰ ਨਹੀਂ ਨਿਕਲੇਗਾ, ਪਰ ਜਾਬਤਾ ਰੱਖਣ ਦੀ ਬੜੀ ਲੋੜ ਹੈ, ਕਿਉਂਕਿ ਇਹੋ ਜਿਹੇ ਸਮੇਂ ਇੱਕਦਮ ਪ੍ਰੈਸ਼ਰ ਹੋ ਜਾਂਦਾ ਬ੍ਰੇਨ ਤੇ, ਜਿਹੜੇ ਜਾਣਦੇ ਨੇ, ਜਿਹੜੇ ਸੁਣਦੇ ਨੇ ਵੀ ਆਹ ਕੀ ਹੋ ਗਿਆ। ਤੇ ਆਪ ਸਾਰਿਆਂ ਨੂੰ ਬੇਨਤੀ ਹੈ, ਆਪਾਂ ਜਾਬਤੇ 'ਚ ਰਹੀਏ, ਮਨ ਸ਼ਾਂਤ ਰੱਖੀਏ ਤੇ ਭਰੋਸਾ ਰੱਖੀਏ। ਕੁਝ ਦਿਨ ਲੱਗ ਸਕਦੇ ਨੇ, ਆਪਣੇ ਆਪ ਸਾਰਾ ਕੁਝ ਸਾਹਮਣੇ ਆ ਜਾਏਗਾ। ਵੀਡੀਓ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰਨੀ ਪੈਣੀ ਹੈ ਤਾਂ ਕਿ ਹਰ ਇੱਕ ਤੱਕ ਪਹੁੰਚ ਸਕੇ। ਤੇ ਨਿਊਜ਼ ਚੈਨਲਾਂ ਵਾਲਿਆਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ, ਭਰਾਵੋ, ਦੂਜਾ ਪੱਖ ਵੀ ਰੱਖਿਆ ਤੁਸੀਂ, ਮੈਂ ਸਾਰਾ ਕੁਝ ਲੋਕਾਂ ਸਾਹਮਣੇ, ਤੇ ਮੇਰੀ ਵੀਡੀਓ ਵੀ ਜ਼ਰੂਰ ਚਲਾ ਦਿਓ ਸਾਰੀ ਦੀ ਸਾਰੀ, ਤਾਂ ਜੋ ਪਤਾ ਲੱਗ ਸਕੇ ਕਿ ਸਾਡਾ ਪੱਖ ਕੀ ਹੈ। ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਮੈਂ ਰੈਡੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹੁਣ ਤੱਕ ਇਹ ਪੂਰੇ ਮਾਮਲੇ ਨੂੰ ਲੈ ਕੇ ਦੋ ਕੜੀਆਂ ਸਾਹਮਣੇ ਆ ਰਹੀਆਂ ਨੇ। ਇੱਕ ਪਾਸੇ ਰਣਜੀਤ ਸਿੰਘ ਢੱਡਰੀਆਂ ਵਾਲਾ ਦਾ ਕਹਿਣਾ ਹੈ ਕਿ ਉਸ ਲੜਕੀ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਸੀ ਤੇ ਦੂਜੇ ਪਾਸੇ ਉਸ ਲੜਕੀ ਦੇ ਭਰਾ ਦੇ ਵੱਲੋਂ ਜੋ ਪਟੀਸ਼ਨ ਪਾਈ ਗਈ ਹੈ, ਉਸ ਦੇ ਵਿੱਚ ਕਹਿਣਾ ਹੈ ਕਿ ਉਸ ਲੜਕੀ ਦਾ ਕਤਲ ਹੋਇਆ ਸੀ, ਪ੍ਰੀ ਪਲੈਨਿੰਗ ਮਰਡਰ ਕੀਤਾ ਗਿਆ ਸੀ। ਕਾਰਨ ਸੀ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਡੇਰੇ ਦੇ ਵਿੱਚ ਜੋ ਚੱਲ ਰਿਹਾ ਸੀ ਉਹ ਲੜਕੀ ਨੂੰ ਪਤਾ ਸੀ। ਪਰ ਤੀਜੇ ਪਾਸੇ ਵਕੀਲ ਦੇ ਵੱਲੋਂ ਇਹ ਪੂਰੀ ਮਾਮਲੇ ਨੂੰ ਲੈ ਕੇ ਆਪਣਾ ਖੁਲਾਸਾ ਕੀਤਾ ਗਿਆ ਹੈ।
ਬਿਲਕੁਲ, ਇਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੀ ਕੁੜੀ ਨੂੰ ਜ਼ਹਿਰ ਦੇਣ ਦਾ ਮਕਸਦ ਸੀਗਾ ਕਿਉਂਕਿ ਸਾਡੀ ਕੁੜੀ ਨੂੰ ਜਿੰਨਾ ਵੀ ਡੇਰੇ ਦੇ ਵਿੱਚ ਜੋ ਵੀ ਦੂਸਰੀਆਂ ਕੁੜੀਆਂ ਨਾਲ ਚੱਲ ਰਿਹਾ, ਉਹਦੇ ਬਾਰੇ ਪਤਾ ਚੱਲ ਚੁੱਕਿਆ ਸੀ ਤੇ ਉਹ ਇਸ ਮਾਮਲੇ ਨੂੰ ਲੈ ਕੇ ਪ੍ਰੋਟੈਸਟ ਕਰ ਰਹੀ ਸੀ ਤੇ ਇਸ ਕਰਕੇ ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ।
ਮੈਮ, ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਪਰਚਾ ਤਾਂ ਹੋ ਗਿਆ, ਇਸ ਤੋਂ ਬਿਨਾਂ ਜਿਵੇਂ ਤੁਸੀਂ ਕਿਹਾ ਕਿ ਬਾਕੀ ਕੁੜੀਆਂ ਦੇ ਨਾਲ ਵੀ ਇਹ ਸਭ ਚੱਲਦਾ ਸੀ, ਕਿ ਉਹਨਾਂ ਨੂੰ ਵੀ ਰੈਸਕਿਊ ਕੀਤਾ ਜਾਵੇਗਾ, ਉਹਨਾਂ ਦੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਟੇਟਮੈਂਟਸ ਲਈਆਂ ਜਾਣਗੀਆਂ?
ਜੀ, ਇਹ ਸਾਰਾ ਮਾਮਲਾ ਨਿਰਪੱਖ ਜਾਂਚ ਤੇ ਡਿਪੈਂਡੈਂਟ ਹੈ। ਅਗਰ ਇਸ ਕੇਸ ਦੀ ਨਿਰਪੱਖ ਜਾਂਚ ਹੋਏਗੀ ਤਾਂ ਆਮ ਸ਼ੋਰ ਕਿ ਜਿੰਨੇ ਵੀ ਲੋਕਾਂ ਨੂੰ ਇਹਦੇ ਵਿੱਚ ਜਸਟਿਸ ਦੀ ਉਮੀਦ ਹੈ, ਉਹ ਖੁੱਲ੍ਹ ਕੇ ਬਾਹਰ ਆਉਣਗੇ ਔਰ ਆਪਣਾ ਪੱਖ ਉਹ ਪ੍ਰਸ਼ਾਸਨ ਦੇ ਸਾਹਮਣੇ ਰੱਖਣਗੇ।
ਪਰ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਵੀ ਇੱਕ ਚੰਗਾ ਐਕਸ਼ਨ ਲਿਆ ਗਿਆ ਹੈ। ਹਾਈ ਕੋਰਟ ਦੇ ਵੱਲੋਂ ਇੱਕ ਮਾਮਲਾ ਦਰਜ ਕਰ ਲਿਆ ਗਿਆ ਹੈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਲੈ ਕੇ। ਮਾਮਲਾ 2012 ਸੀ, ਜਿਸ ਦੇ ਚੱਲਦੇ ਆਈਪੀਸੀ ਦੀ ਧਾਰਾ 302 ਦੇ ਤਹਿਤ ਜਿਹੜਾ ਇਹ ਕਾਰਵਾਈ ਹੈ ਉਹ ਢੱਡਰੀਆਂ ਵਾਲਾ ਤੇ ਹੋ ਰਹੀ ਹੈ। ਪਰ ਹੁਣ ਇੱਕ ਵੱਡਾ ਸਵਾਲ ਹੈ ਕਿ ਇਸ ਕੇਸ ਦੇ ਵਿੱਚ ਕੀ ਢੱਡਰੀਆਂ ਵਾਲੇ ਦੀ ਗ੍ਰਿਫਤਾਰੀ ਹੋ ਸਕੇਗੀ ਜਾਂ ਫਿਰ ਹੋਰ ਕੀ ਕੀ ਕੜੀਆਂ ਨਵੀਆਂ ਇਸ ਮਾਮਲੇ ਦੇ ਵਿੱਚ ਸਾਹਮਣੇ ਆਉਂਦੀਆਂ ਨੇ।